ਠੀਕ ਠਾਕ। ਤੇ ਲਓ ਜੀ ਮਿੱਤਰੋ, ਜੋ ਕਿ ਤੁਹਾਨੂੰ ਪਤਾ ਹੀ ਹੈ, ਨਾਲੇ ਆਪਣੀ ਕਬੂਤਰੀ ਨੇ ਕੱਢ ਲਏ ਬੱਚੇ ਦੇ ਨਾਲੇ ਆਪਾਂ ਮਿੱਤਰੋ ਖੁੱਡਿਆਂ ਦੀ ਕਰਤੀ ਸੀਗੀ ਕੱਲ੍ਹ ਸਫਾਈ। ਆ ਦੇਖੋ, ਹੁਣ ਤਾਂ ਆਪਣੀ ਸ਼ਾਹ ਠੀਕ ਆ। ਕੱਲ੍ਹ ਇਹਨੂੰ ਕਾੜਾ ਵੀ ਦਿੱਤਾ ਸੀ ਤੇ ਪਾਵਰ ਜੈਲ ਵੀ ਦਿੱਤੀ ਸੀਗੀ, ਹੁਣ ਤਾਂ ਸਹੀ ਆ। ਆਪਾਂ ਸਾਰੇ ਕਬੂਤਰਾਂ ਨੂੰ ਕੱਲ੍ਹ ਕਾੜਾ ਦੇਤਾ ਸੀਗਾ, ਉਧਰ ਪ੍ਰਭ ਨੇ ਬਣਾ ਕੇ ਦਿੱਤਾ ਸੀਗਾ, ਸੈੱਟ ਰਹੂਗਾ ਕਹਿੰਦੇ। ਹੁਣ ਤਾਂ ਠੀਕ ਆ ਆਪਣੀ ਸ਼ਾਹ ਅੱਗੇ ਨਾਲੋਂ ਤਾਂ ਫਰਕ ਆ। ਬਾਕੀ ਇਹ ਬੱਚੇ ਦੇਖੋ ਕਿੱਡੇ ਕਿੱਡੇ ਹੋ ਗਏ। ਬਸ 10-12 ਦਿਨ ਇਹਨਾਂ ਨੂੰ ਵੀ ਆਪਾਂ ਜਾਲ 'ਚ ਪਾਇਆ ਕਰਾਂਗੇ, ਨਾਲੇ ਛਤਰੀਆਂ ਤੇ ਬਹਾਇਆ ਕਰਾਂਗੇ। ਲੈ ਲੈ ਪੈਂਦੇ ਆ, ਲੈ ਲੈ ਮਾਰਦੇ ਆ। ਆ ਦੇਖੋ ਮਿੱਤਰੋ, ਆਪਣੀ ਸ਼ਾਹ ਦੇ ਦੋ ਬੱਚੇ ਕਰੋ ਚੈੱਕ ਮਿੱਤਰੋ, ਦੋ ਬੱਚੇ ਆਪਣੀ ਸ਼ਾਹ ਦੇ। ਹੁਣ ਤਾਂ ਆਪਣੀ ਸ਼ਾਹ ਠੀਕ ਹੈ, ਚਲੋ ਫਰਕ ਆ। ਹੁਣ ਆਪਾਂ ਇਹਦੇ ਕੋਈ ਅੰਡੇ ਨੂੰ ਧਰਾਉਣੇ ਸੈੱਟ ਕਰ ਦਾਂਗੇ। ਆਪਾਂ ਇਹਨੂੰ ਇੱਧਰ ਤਾਂ ਛੱਡਿਆ, ਮਾੜਾ ਜੀ ਜਿਹਾ ਲੱਗਿਆ ਰਹੂਗਾ ਇਹਦਾ। ਜੇ ਉੱਧਰ ਛੱਡਿਆ ਮੁੜ ਕੇ ਦੂਜੇ ਕਬੂਤਰ ਕੁੱਟਣਗੇ। ਬਾਕੀ ਆਪਣੀ ਚੀਨੀ ਦੇ ਵੀ ਇੱਧਰ ਆਂਡੇ ਧਰੇ ਵੀ ਆ। ਇਹਦੀ ਵੀ ਹੁਣ ਝਾੜ ਲਏ, ਇਹਦੀ ਵੀ ਚੱਲ ਇੱਕ ਆਹੀ ਝੋਲੀ ਲਾਵਾਂਗੇ, ਬਾਕੀ ਆਪਾਂ ਜੋੜੇ ਪਾੜ ਦੇਣੇ ਆ। ਬਾਕੀ ਆਪਾਂ ਸਫਾਈ ਵੀ ਖੁੱਡਿਆਂ ਦੀ ਵੀ ਕਰਤੀ ਸੀਗਾ, ਕੋਠਿਆਂ ਦੀ ਵੀ ਕਰਤੀ ਸੀ। ਕਰੋ ਚੈੱਕ, ਕੀਤੇ ਪਏ ਨਾ ਓਕੇ। ਹੁਣ ਆਪਣੇ ਕੋਲ ਉਡਾਉਣ ਵਾਲਾ ਹੁਣ ਆਪਣਾ ਕੋਈ ਜਾਨਵਰ ਹੈ ਨਹੀਂ, ਕਿਉਂਕਿ ਆਪਾਂ ਸਾਰੇ ਕਰਤੇ ਬੰਦ ਮਿੱਤਰੋ, ਕਿਉਂਕਿ ਕੋਈ ਫਾਇਦਾ ਨਹੀਂ। ਮੁੜ ਕੇ ਉਦੋਂ ਤੁਸੀਂ ਵਲੌਗ 'ਚ ਦੇਖਿਆ ਉਹ ਦਿਨ ਕਿੰਨੇ ਵਜੇ ਤੱਕ ਫਿਰਦੇ ਰਹੇ ਆਪਣੇ ਝੋਟੇ ਦੋਨੇ। ਆਇਆ ਕਰੋ ਚੈੱਕ ਇੱਧਰ, ਇਹਦੀ ਵੀ ਤੁਹਾਨੂੰ ਦੱਸਿਆ ਹੀ ਸੀ ਆਂਡੇ ਧਰੇ ਆ। ਡੱਬੀ ਸਾਰਿਆਂ ਨੂੰ ਕਾੜਾ ਕੂੜਾ ਦਿੱਤਾ, ਸਾਰੇ ਓਕੇ ਆ। ਹੁਣ ਕੋਈ ਢਿੱਲ ਮਿੱਸਾ ਕੋਈ ਵੀ ਹੈ ਨਹੀਂ, ਸੈੱਟ ਰਹਿਣਗੇ ਇੰਨੇ ਨਾਲ, ਇੰਨੇ ਨਾਲ ਸੈੱਟ ਰਹਿਣਗੇ ਪੂਰਾ। ਆਹ ਦੇਖੋ ਮਿੱਤਰੋ, ਲਾਲ ਚੀਨਾ ਤੇ ਆਪਣਾ ਸਾਤੇ ਵਾਲਾ ਆਹ ਲਾਲ ਚੀਨੇ ਨੇ ਤੇ ਆਹ ਸਾਤੇ ਵਾਲੇ ਨੇ, ਇਹਨਾਂ ਦੋਨਾਂ ਨੇ ਕੀਤਾ ਸੀਗਾ। 4:30 ਦਾ ਟਾਈਮ ਮਿੱਤਰੋ, ਕਰੋ ਚੈੱਕ। ਬਾਕੀ ਆਪਣੀ ਸਫਾਈ ਸਫੂਈ ਓਕੇ ਆ, ਕੀਤੀ ਵੀ ਹੈ। ਇੱਧਰ ਆ ਬੈਠੇ ਆ। ਐਤਕੀ ਇਹਦਾ ਮਿੱਤਰੋ ਜੋੜਾ ਤੇ ਇਹਦੇ ਨਾਲ ਲਾਉਣਾ ਨਹੀਂ, ਆਪਾਂ ਲੋਹੜੀ ਤੇ ਵੀ ਲਾਵਾਂਗੇ ਜੋੜੇ, ਉਹ ਵੀ ਦਿਖਾਵਾਂਗੇ। ਇਹਦੇ ਨਾਲ ਲਾਉਣਾ ਨਹੀਂ ਆਪਾਂ, ਇਹਦੇ ਨਾਲ ਹੋਰ ਕਬੂਤਰ ਪਾਵਾਂਗੇ ਆਪਣੀ ਗੋਲੀ ਨਾਲ। ਇਹਦੇ ਨਾਲ ਤਾਂ ਗੱਜਦੇ ਨਹੀਂ, ਪਤਾ ਨਹੀਂ ਕੀ ਕਬੂਤਰ ਚੰਗਾ ਵਾ, ਕਬੂਤਰ ਨਹੀਂ ਮਾੜਾ, ਕਬੂਤਰ ਬਾਹਲਾ ਚੰਗਾ ਵਾ, ਪਰ ਇਹਦੇ ਨਾਲ ਗੱਜਦੇ ਨਹੀਂ, ਹੋਰ ਹੀ ਪਾਸੇ ਪੂਸੇ ਬਹਿ ਜਾਂਦੇ ਆ। ਟੀਵੀ ਮਿੱਤਰੋ ਕਰੋ ਚੈੱਕ, ਆਪਣਾ ਕਾਲਾ ਰੋਜਾ ਕਿੰਨੇ ਹੋ ਗਿਆ, ਇੱਕ ਮਿੰਟ, ਕਿੰਨੀਆਂ ਦਾ ਹੋ ਗਿਆ ਇਹ? ਆਹ ਦੇਖੋ ਮਿੱਤਰੋ, ਤਿੰਨ ਆ, ਬਾਕੀ ਨਵੀਆਂ ਆਈ ਜਾਂਦੀਆਂ, ਇੱਕ ਝਾੜ ਗਿਆ, ਤਿੰਨ ਰਹਿ ਗਈਆਂ। ਕਰੋ ਚੈੱਕ ਗਾ, ਇਹਨਾਂ ਦੀ ਵੀ ਆਈ ਆ। ਅਗਰ ਨਾਲ ਕੋਈ ਫੜਨ ਵਾਲਾ ਨਹੀਂ, ਤੈਨੂੰ ਫੜ ਕੇ ਦਿਖਾਉਣਾ ਸੀਗਾ ਇਹਨਾਂ ਦੇ ਨਾਲ। ਆਲਾ ਸ਼ਾਹ ਨੂੰ ਪਾਵਰ ਜੈਲ ਦੇਤੀ ਸੀਗੀ, ਨਾਲੇ ਜਾਲ 'ਚ ਪਤਾ ਊਂ ਤਾਂ ਠੀਕ ਹੈ, ਚੱਲ ਮਾੜੀ ਜਿਹੀ ਅੱਗੇ ਨਾਲੋਂ ਫਰਕ ਆ, ਚੱਲ ਬਚਾ ਕੇ ਰਵਾਂਗੇ ਆਪਾਂ। ਆਪਣੇ ਲੋੜ ਆਪਣੇ ਇਹਦੀ ਵਿਚਾਰੀ ਦੀ। ਇਹ ਆਂਡੇ ਧਰੇ ਮਿੱਤਰੋ, ਇੱਕੋ ਦਮ ਹੀ ਢਿੱਲੀ ਹੋ ਗਈ ਆਂਡੇ ਧਰ ਕੇ, ਪਤਾ ਨਹੀਂ ਕੀ ਚੱਕਰ ਹੈ। ਤਾਂ ਹੀ ਫਿਰ ਮੈਂ ਆਂਡਿਆਂ ਜੋੜੇ ਥੱਲੇ ਰੱਖ ਦੇ, ਮੈਂ ਕਿਹਾ ਪਤਾ ਨਹੀਂ ਕੀ ਚੱਕਰ ਪੈ ਗਿਆ, ਇੱਕੋ ਦਮ ਹੀ ਢਿੱਲੀ ਹੋ ਗਈ ਪਤੰਦਰ ਦੀ। ਜਾਂ ਤਾਂ ਕਵੇ ਹਨਾ ਕੋ ਖਾਧਾ ਹੋਵੇ ਚੱਲ।
ਕਈ ਵਾਰੀ ਚੱਲ ਕਬੂਤਰ ਦੇ ਮੂੰਹ 'ਚ ਦਾਣੇ ਖਾਂਦੇ ਨੇ, ਬਿੱਠ ਬੂਠ ਉੱਠ ਜਾਂਦੀ ਆ, ਤਾਂ ਢਿੱਲਾ ਹੋ ਜਾਂਦਾ ਵਾ, ਹੋਰ ਤਾਂ ਕੀ ਗੱਲ ਆ। ਪਰ ਚੰਗੀ ਭਲੀ ਸੀ ਇਹ ਤਾਂ, ਸਿਹਤ ਹੀ ਬਹੁਤ ਸੀ ਇਹਦੇ ਤਾਂ ਯਾਰ, weight ਹੀ ਬਹੁਤ ਸੀਗਾ ਕਬੂਤਰੀ ਦਾ ਆਪਣੀ ਦਾ। ਵਧੀਆ ਸੀ, ਓਕੇ ਪਈ ਸੀਗੀ ਇਹ ਤਾਂ ਮਿੱਤਰ, ਓਕੇ ਸੀ। ਬਾਕੀ ਆ ਵੀ ਓਕੇ, ਤੁਹਾਨੂੰ ਦੱਸਿਆ ਵੀ ਇਹਦਾ ਵੀ ਜੋੜਾ ਪਾੜ ਦੇਣਾ ਆਪਾਂ ਕਬੂਤਰੀ ਦਾ, ਇਹ ਵੀ ਆਪਾਂ ਪਾੜ ਦੇਣੀ ਕਬੂਤਰੀ। ਬਸ 10 ਕੁ ਦਿਨ ਇਹਦੇ ਬੱਚੇ ਆ, ਬੱਚੇ ਤਾਂ ਚੱਲ ਵਧੀਆ, weight ਵੂਟ ਹੈਗਾ ਚੱਲ ਬੱਚਿਆਂ ਦਾ। ਪੈਂਦੇ ਆ ਉੱਤੋਂ। ਆਹ ਦੇਖੋ ਮਿੱਤਰੋ, ਸਵਾਹ ਰੰਗ ਆਹ ਬੜਾ ਘੈਂਟ ਲੱਗਿਆ ਮੈਨੂੰ, ਕਾਲੀ ਪੂਛ ਆ। ਉਧਰ ਆਪਣੀ ਚੀਨੀ ਦਾ ਆਹ ਬੈਠਾ ਕਾਲ ਕਾਂਤਾ, ਚੀਨੀ ਦਾ ਆਪਣੀ ਦਾ ਕਾਲ ਕਾਂਤਾ, ਚਿੱਟੀਆਂ ਅੱਖਾਂ ਦਾ। ਲਓ ਜੀ, ਬੈਠੇ ਰਹੋ, ਕਰੋ ਚੈੱਕ ਮਿੱਤਰੋ, ਪੈਚ ਕੋਈ ਇੱਧਰ। ਤੇ ਮਿੱਤਰੋ, ਹੁਣ ਮੌਸਮ ਜਿਹਾ ਬਦਲ ਗਿਆ ਵਾ, ਤਾਂ ਆਪਾਂ ਤੌੜੀਆਂ ਵੀ ਖੁੱਡੇ 'ਚੋਂ ਬਾਹਰ ਦੋਨੇ ਕੱਢ ਦਿੰਦੇ ਆ ਹਨਾ। ਤੇ ਤੁਹਾਨੂੰ ਵੀ ਪਤਾ ਹੀ ਆ ਹੁਣ ਮੌਸਮ ਕਿਹੋ ਜਿਹਾ ਹੋ ਗਿਆ। ਤੇ ਮੈਂ ਕਿਹਾ ਵੀ ਕਬੂਤਰ ਸੁਬਾਹ ਮੁੜ ਕੇ ਪਾਣੀ ਪੂਣੀ ਪੀ ਲੈਣ ਠੰਡਾ, ਤੇ ਇਹਨੂੰ ਤਾਂ ਹੀ ਜ਼ੁਕਾਮ ਹੁੰਦਾ, ਹੋਰ ਕੁਛ ਨਹੀਂ ਇਹਨਾਂ ਨੂੰ ਤਾਂ ਹੀ ਹੁੰਦਾ। ਤਾਂ ਕਰਕੇ ਇਹਨਾਂ ਨੂੰ ਜ਼ੁਕਾਮ ਜ਼ੁਕੂਮ ਹੁੰਦਾ ਵਾ ਮਿੱਤਰੋ, ਊਂ ਨਹੀਂ ਹੁੰਦਾ ਇਹਨਾਂ ਨੂੰ। ਕਈ ਵਾਰੀ ਮੰਨ ਲਾ ਆਪਾਂ ਤੌੜੀਆਂ ਹੁਣ ਵਿੱਚ ਰੱਖ ਦਿੰਦੇ ਆ ਹਨਾ, ਤੇ ਆਪਾਂ ਨੂੰ ਚੇਤਾ ਚੂਤਾ ਭੁੱਲ ਜਾਂਦਾ, ਸੁਬਾਹ ਨੂੰ ਠੰਡਾ ਪਾਣੀ ਪੀ ਲੈਂਦੇ ਆ, ਤਾਂ ਉਹਦੇ ਨਾਲ ਕਰਕੇ ਹੋ ਜਾਂਦਾ। ਨਹੀਂ ਊਂ ਨਹੀਂ ਇਹਨਾਂ ਨੂੰ ਜ਼ੁਕਾਮ ਹੁੰਦਾ। ਤੇ ਮਾੜਾ ਮੇਰੇ ਵੀਰ ਹੁਣ ਧਿਆਨ ਰੱਖਿਆ ਕਰੋ ਉਹਦੇ ਕਬੂਤਰਾਂ ਦਾ, ਹੁਣ ਟਾਈਮ ਹੀ ਇਹੋ ਜਿਹਾ ਸਿਆਲ ਆਇਆ ਤਾਂ ਆ ਗਿਆ ਤਾਂ ਕਰਕੇ। ਬਾਕੀ ਉਹ ਵੇਖੋ, ਕਾੜ੍ਹਾ ਮੇਰਾ ਬਣਾਇਆ ਸੀਗਾ, ਇਹ ਤਾਂ ਦੇਖੋ ਬੋਤਲ 'ਚ ਪਾ ਕੇ ਰੱਖਿਆ ਸੀਗਾ, ਹੁਣ ਤਾਂ ਬਸ ਡੋਲ੍ਹਣ ਵਾਲਾ, ਇਹ ਤਾਂ ਦੇਤਾ ਕੱਲ੍ਹ ਸਾਰਿਆਂ ਨੂੰ। ਇੱਧਰ ਕਬੂਤਰੀ ਨੂੰ ਆਹ ਦੇਖੋ ਰੋਟੀਆਂ ਪਾਈਆਂ ਸੀਗੀਆਂ ਜਾਲ 'ਚ ਰੱਖ ਕੇ ਆਪਣੀ ਸ਼ਾਹ ਨੂੰ ਇਹ 'ਚ ਸਹੀ ਸੀ। ਹੁਣ ਤਾਂ ਪਾਵਰ ਜੈਲ ਉਹਨੂੰ ਵੀ ਅੱਜ ਦੇਵਾਂਗੇ, ਫੇਰ ਸੈੱਟ ਕਰਕੇ ਰਵਾਂਗੇ, ਸੈੱਟ ਕਰਕੇ ਰਵਾਂਗੇ ਆਪਣੀ ਕਬੂਤਰੀ ਨੂੰ ਫੇਰ ਵੀ। ਚਲੋ ਓਕੇ ਆ। ਤੇ ਮਿੱਤਰੋ, ਆਪਾਂ ਹੁਣ ਚੱਲ ਆਹ ਤਾਂ ਆਪਾਂ ਕੱਪੜਾ ਹੀ ਰੱਖਣਾ ਹਨਾ, ਹੁਣ ਆਪਾਂ ਅਗਲੇ ਤੋਂ ਅਗਲੇ ਸਾਲ ਆਪਾਂ ਬਦਲਾਂਗੇ ਤਹਿ। ਹੁਣ ਆਹ ਤੇ ਬੱਚੇ ਦਾ ਇੱਥੇ ਲੱਗੇ, ਚੱਲ ਇੱਥੇ ਲੱਗੇ ਰਹਿਣ ਦੇ ਨੇ, ਤੇ ਹੁਣ ਆਪਾਂ ਅਗਲੇ ਸਾਲ ਤਹਿ ਬਦਲਾਂਗੇ, ਵਧੀਆ ਘੈਂਟ ਜਿਹੀ ਲਾਵਾਂਗੇ। ਤੇ ਲਓ ਵੀ ਮਿੱਤਰੋ, ਵੀਡੀਓ ਤਾਂ ਆਪਾਂ ਇੱਥੇ ਹੀ ਕਰਦੇ ਆਂ। ਵੀਡੀਓ ਕਿੱਦਾਂ ਲੱਗੀ, ਆਪਣੇ ਚੈਨਲ ਕਰੋ ਸਬਸਕ੍ਰਾਈਬ ਤੇ ਬਾਈ ਮਿੱਤਰੋ, ਪ੍ਰਭ ਦਾ ਵੀ ਕਿਸੇ ਦਿਨ ਵਲੌਗ ਬਣਾ ਕੇ ਲੈ ਕੇ ਆਵਾਂਗੇ, ਜਾਵਾਂਗੇ ਕਿਸੇ ਦਿਨ। ਬਾਈ ਵੀ।